ਅੱਜ ਸੰਗਤ ਤੁਹਾਡੇ ਕੋਲ ਇੱਥੇ ਆਈ ਆ ਇਹ ਗੱਲ ਦੱਸਣ ਲਈ ਕਿ ਅਸੀਂ ਪੰਜਾਬ ਦੇ ਅੰਦਰ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਨੂੰ ਕਿੰਨਾ ਪਿਆਰ ਕਰਦੇ ਆ ਔਰ ਇਹਨਾਂ ਦੇ ਮਨਾ ਵਿੱਚ ਇੱਕ ਉਹ ਇੱਕ ਬੜਾ ਵੱਡਾ ਵਿਸ਼ਵਾਸ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਉਹ ਹਮੇਸ਼ਾ ਹੀ ਪੰਥ ਤੇ ਪੰਜਾਬ ਦੇ ਨਾਲ ਖੜੀ ਰਹੂਗੀ ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਤੁਹਾਡੇ ਨਾਲ ਚੱਲਾਂਗੇ ਤੇ ਨਾਲ ਤੁਸੀਂ ਸ਼ਾਮਲੀ ਸਮਝੋ ਹੀ ਇਹਨਾਂ ਦੇ ਨਾਲ ਹੀ ਚੱਲਣ ਦੇ ਹੁਣ ਵੀ ਸ਼ਾਮਲਾ ਜੀ ਤੇ ਆਪਾਂ ਇਹਨਾਂ ਨਾਲ ਪੂਰਾ ਡਟ ਕੇ ਚੱਲਾਂਗੇ ਸ਼ਾਮਲਾ ਜੀ ਇਹਨਾਂ ਦੇ ਕੀ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਣ ਵਾਲੇ ਉਹਨਾਂ ਹੁਕਮਰਾਨਾਂ ਦੀ ਆ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਵਾਅਵਾਸਤਾ ਨਹੀਂ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਪਿਆਰ ਨਹੀਂ ਉਹਨਾਂ ਲਈ ਪੰਜਾਬ ਦੇ ਚਾਹੇ ਉਹ ਇਸ ਪਾਰਟੀ ਦੇ ਸੇਵਾਦਾਰ ਹੋਣ ਜਾਂ ਪਾਰਟੀ ਦੇ ਮੁੱਦੇ ਹੋਣ ਉਹਨਾਂ ਦਾ ਕੋਈ ਗੱਲ ਉਹਨਾਂ ਦੇ ਮਨ ਵਿੱਚ ਪੰਜਾਬ ਲਈ ਨਹੀਂ ਹੈਗੀ ਸੋ ਇਹ ਸਾਰੇ ਵੀਰਾਂ ਨੇ ਇੱਕ ਇਹ ਫੈਸਲਾ ਕੀਤਾ ਕਿ ਸਾਨੂੰ ਪੰਜਾਬ ਦੀ ਖੇਤਰੀ ਪਾਰਟੀ ਉਹ ਪਾਰਟੀ ਚਾਹੀਦੀ ਹੈ ਜਿਹੜੀ ਸੈਂਟਰ ਤੋਂ ਚੱਲਣ ਵਾਲੀਆਂ ਕੇਂਦਰ ਤੋਂ ਚੱਲਣ ਵਾਲੀਆਂ ਕਿਸੇ ਵੀ ਪਾਰਟੀ ਦੇ ਨਾਲ ਜਿਹਦਾ ਸਬੰਧ ਨਾ ਹੋਵੇ ਕਿਉਂਕਿ ਸਾਨੂੰ ਪਤਾ ਹੈ ਕਿ ਪੰਜਾਬ ਆਉਣ ਵਾਲੇ ਸਮੇਂ ਵਿੱਚ ਤਾਂ ਬਚੂਗਾ ਜੇ ਇੱਥੋਂ ਦੀ ਉਹ ਧਿਰ ਹੋਵੇ ਜਿਹਦਾ ਮੂੰਹ ਦਿੱਲੀ ਨੂੰ ਛੱਡ ਕੇ ਪੰਜਾਬ ਵੱਲ ਹੋਵੇ ਤੇ ਮੇਰੀ ਉਹਨਾਂ ਨੂੰ ਅਪੀਲ ਆ ਚੰਗੇ ਬੰਦੇ ਵੋਟ ਕਰਕੇ ਚੰਗੀ ਧਿਰ ਨੂੰ ਗਾੜੀ ਲੈ ਕੇ ਆਈਏ ਪੰਜਾਬ ਦਾ ਭਲਾ ਸਕੇ ਇਹਨਾਂ ਲੋਕਾਂ ਨੂੰ ਭਜਾਈਏ ਜਿਹੜਾ 70 ਸਾਲ ਤੋਂ ਸਾਨੂੰ ਲੁੱਟਦੇ ਆ ਰਹੇ ਆ ਇਹਨਾਂ ਨੂੰ ਪਹੁੰਚਾਉਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਆ ਉਹ ਤਾਜੀ ਤਾਜੀ ਹੀ ਭਜਾ ਸਕਦੇ ਜੇ ਇਹ ਆਪਣੀ ਮਾਨਸਿਕਤਾ ਸਹੀ ਰੱਖ ਕੇ ਚੱਲਾਂਗੇ ਚੰਗੇ ਬੰਦੇ ਵੋਟ ਕਰਾਂਗੇ ਲੋਕਾਂ ਨੂੰ ਚੰਗੇ ਬੰਦੇ ਪ੍ਰੇਰਨਾ ਕਰਾਂਗੇ ਵੀ ਇਹ ਬੰਦੇ ਚੱਲ ਕੇ ਇਸ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਜਿੱਥੇ ਪੰਜਾਬ ਦਾ ਭਲਾ ਹੋ ਸਕੇ ਸਾਰੇ ਅੱਜ ਅਸੀਂ ਤੁਹਾਨੂੰ ਇਹਨਾਂ ਵੀਰਾਂ ਨੂੰ ਇੱਥੇ ਮਿਲਾਉਣ ਆਏ ਆ ਬਹੁਤ ਸਾਨੂੰ ਖੁਸ਼ੀ ਆ ਇਸ ਗੱਲ ਦੀ ਕਿ ਇਹਨਾਂ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਇੱਕ ਭਰੋਸੇਯੋਗਤਾ ਆਪਣੀ ਉਹ ਪ੍ਰਗਟ ਕੀਤੀ ਆ ਔਰ ਸਾਨੂੰ ਇਹ ਅਹਿਸਾਸ ਦਵਾਇਆ ਕਿ ਜਿਹੜੀ ਤਰਨ ਤਰਨ ਦੀ ਇਲੈਕਸ਼ਨ ਆ ਉਹਦੇ ਵਿੱਚ ਵੀ ਇਹ ਸਾਰੀ ਦੀ ਸਾਰੀ ਸੰਗਤ ਉੱਥੇ ਪਹੁੰਚ ਕੇ ਜਿਹੜਾ ਸਾਡਾ ਪੰਥਕ ਕੈਂਡੀਡੇਟ ਆ ਭਾਈ ਮਨਦੀਪ ਸਿੰਘ ਜੀ ਉਹਦਾ ਸਮਰਥਨ ਵੀ ਕਰਨਗੇ ਉਹਦੇ ਲਈ ਦਿਨ ਰਾਤ ਕਿੰਨੇ ਦਿਨ ਉਹ ਇਲੈਕਸ਼ਨ ਨਹੀਂ ਹੁੰਦੀ ਉੱਥੇ ਜਾ ਕੇ ਕੰਮ ਵੀ ਕਰਨਗੇ ਔਰ ਪੰਜਾਬ ਦੇ ਅੰਦਰ 227 ਦੇ ਅੰਦਰ ਇੱਕ ਬਦਲਮਾ ਪੰਜਾਬ ਦਾ ਰਾਜ ਭਾਗ ਦੇਣ ਦੇ ਲਈ ਇਹ ਬਹੁਤ ਵੱਡਾ ਕੰਮ ਵੀ ਕਰਨਗੇ ਸਾਡੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸਹਿਬਾਨ ਸਾਡੇ ਨਾਲ ਆਈ ਹੋਈ ਕਾਲੀ ਦਾਲਵਾਰਸ ਪੰਜਾਬ ਪਾਰਟੀ ਦੇ ਲੀਡਰ ਸਹਿਬਾਨ ਅਤੇ ਸਮੁੱਚੇ ਤੌਰ ਤੇ ਸੌਆਂ ਦੀ ਗਿਣਤੀ ਦੇ ਵਿੱਚ ਵੱਖ-ਵੱਖ ਪਾਰਟੀਆਂ ਤੋਂ ਖਾਸ ਕਰਕੇ ਅਜਨਾਲੇ ਹਲਕੇ ਤੋਂ ਬਹੁਤ ਵੱਡੀ ਤਦਾਦ ਦੇ ਵਿੱਚ ਅੱਜ ਸੰਗਤ ਐਕਸਪ੍ਰੈਸ ਕਾਨਫਰੰਸ ਤੇ ਆਈ ਹੈ ਤੇ ਉਹਦੇ ਨਾਲ ਹੀ ਡੇਰਾ ਬਾਬਾ ਨਾਨਕ ਤੋਂ ਵੀ ਸਾਡੇ ਵਿੱਚ ਦੂਸਰੀਆਂ ਪਾਰਟੀਆਂ ਤੋਂ ਜਿਹੜੀਆਂ ਛੱਡ ਕੇ ਸਾਡੀ ਅਕਾਲੀ ਦਲ ਵਾਰਿਸ ਪੰਜਾਬ ਦੀ ਜਿਹੜੀ ਪਾਰਟੀ ਆ ਉਹਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ ਸੋ ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਅਸੀਂ 4 ਦਿਨ ਹੋਏ ਪਹਿਲਾਂ ਵੀ ਤੁਹਾਡੇ ਕੋਲ ਆਏ ਸੀ ਤੁਹਾਡੇ ਦਰਸ਼ਨ ਕਰਨ ਲਈ ਸੰਗਤ ਨੂੰ ਨਾਲ ਲੈ ਕੇ ਉਸ ਦਿਨ ਰਾਜਾ ਸੰਸੀ ਤੋਂ ਬਹੁਤ ਵੱਡੀ ਤਦਾਦ ਦੇ ਵਿੱਚ ਲੋਕਾਂ ਨੇ ਅਕਾਲੀ ਦਲ ਵਾਟਸ ਪੰਜਾਬ ਦੇ ਨਾਲ ਜੁੜਨ ਦੇ ਲਈ ਫੈਸਲਾ ਕੀਤਾ ਸੀ ਔਰ ਮੈਂ ਸਮਝਦਾ ਕਿ ਇਹ ਜਿਹੜੀ ਉਸ ਦਿਨ ਮਹਿੰਮ ਸ਼ੁਰੂ ਹੋਈ ਸੀ ਉਹ ਮਹਿੰਮ ਨਾਲ ਲੱਗਦੇ ਅਚਨਾਲਾ ਹਲਕੇ ਵਿੱਚ ਵੀ ਉਹ ਪਹੁੰਚ ਗਈ ਹੈ ਉਥੋਂ ਬਹੁਤ ਵੱਡੀ ਤਦਾਦ ਦੇ ਵਿੱਚ ਅੱਜ ਸੰਗਤ ਤੁਹਾਡੇ ਕੋਲ ਇੱਥੇ ਆਈ ਆ ਇਹ ਗੱਲ ਦੱਸਣ ਲਈ ਕੀ ਅਸੀਂ ਪੰਜਾਬ ਦੇ ਅੰਦਰ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਨੂੰ ਕਿੰਨਾ ਪਿਆਰ ਕਰਦੇ ਆਂ ਔਰ ਇਹਨਾਂ ਦੇ ਮਨਾ ਵਿੱਚ ਇੱਕ ਉਹ ਇੱਕ ਬੜਾ ਵੱਡਾ ਵਿਸ਼ਵਾਸ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਉਹ ਹਮੇਸ਼ਾ ਹੀ ਪੰਥ ਤੇ ਪੰਜਾਬ ਦੇ ਨਾਲ ਖੜੀ ਰਹੂਗੀ ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਤੁਹਾਡੇ ਨਾਲ ਚੱਲਾਂਗੇ ਸੋ ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬਹੁਤ ਸਾਰੇ ਜਾਂ ਸੰਗਤਾਂ ਜਿਹੜੀਆਂ ਆਮ ਆਦਮੀ ਪਾਰਟੀ ਵਿੱਚੋਂ ਇੱਧਰ ਸ਼ਾਮਲ ਹੋ ਰਹੀਆਂ ਉਹਦਾ ਕਾਰਨ ਹੈ ਕਿ ਜਿਸ ਵੇਲੇ 2022 ਦੇ ਵਿੱਚ ਇਹ ਪਾਰਟੀ ਸੱਤਾ ਵਿੱਚ ਆਈ ਸੀ ਤਾਂ ਉਸ ਵੇਲੇ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਸੀ ਜਿਹੜੇ ਚਾਹੁੰਦੇ ਸੀ ਕਿ ਕਾਂਗਰਸ ਤੇ ਅਕਾਲੀ ਦਲ ਬਾਦਲ ਭਾਜਪਾ ਤੋਂ ਸਾਡਾ ਛਡਕਾਰਾ ਹੋ ਜਾਏ ਉਹਨਾਂ ਨੇ ਉਸ ਪਾਰਟੀ ਲਈ ਬਹੁਤ ਵੱਡੀ ਮਿਹਨਤ ਕਰਕੇ ਉਹਨਾਂ ਨੂੰ ਇਸ ਪੰਜਾਬ ਦੇ ਰਾਜ ਭਾਗ ਤੇ ਬਿਠਾ ਲਿਆ ਸੀ ਪਰ ਇਹ ਸਾਰੇ ਵੀਰ ਜਿਹੜੇ ਮਨਾ ਵਿੱਚ ਬਲਬਲੇ ਲੈ ਕੇ ਤੁਰੇ ਸੀ ਕਿ ਅਸੀਂ ਪੰਜਾਬ ਨੂੰ ਬਚਾਉਣਾ ਪੰਜਾਬ ਨੂੰ ਸਵਾਰਨਾ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਇਹ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਣ ਵਾਲੇ ਉਹਨਾਂ ਹੁਕਮਰਾਨਾਂ ਦੀ ਆ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਵਾਅਵਾਸਤਾ ਨਹੀਂ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਪਿਆਰ ਨਹੀਂ ਉਹਨਾਂ ਲਈ ਪੰਜਾਬ ਦੇ ਚਾਹੇ ਉਹ ਇਸ ਪਾਰਟੀ ਦੇ ਸੇਵਾਦਾਰ ਹੋਣ ਜਾਂ ਪਾਰਟੀ ਦੇ ਮੁੱਦੇ ਹੋਣ ਉਹਨਾਂ ਦਾ ਕੋਈ ਗੱਲ ਉਹਨਾਂ ਦੇ ਮਨ ਵਿੱਚ ਪੰਜਾਬ ਲਈ ਨਹੀਂ ਹੈਗੀ ਸੋ ਇਹ ਸਾਰੇ ਵੀਰਾਂ ਨੇ ਇੱਕੇ ਫੈਸਲਾ ਕੀਤਾ ਕਿ ਸਾਨੂੰ ਪੰਜਾਬ ਦੀ ਖੇਤਰੀ ਪਾਰਟੀ ਉਹ ਪਾਰਟੀ ਚਾਹੀਦੀ ਆ ਜਿਹੜੀ ਸੈਂਟਰ ਤੋਂ ਚੱਲਣ ਵਾਲੀਆਂ ਕੇਂਦਰ ਤੋਂ ਚੱਲਣ ਵਾਲੀਆਂ ਕਿਸੇ ਵੀ ਪਾਰਟੀ ਦੇ ਨਾਲ ਜਿਹਦਾ ਸਬੰਧ ਨਾ ਹੋਵੇ ਕਿਉਂਕਿ ਸਾਨੂੰ ਪਤਾ ਹੈ ਕਿ ਪੰਜਾਬ ਆਉਣ ਵਾਲੇ ਸਮੇਂ ਵਿੱਚ ਤਾਂ ਬਚੂਗਾ ਜੇ ਇਥੋਂ ਦੀ ਉਹ ਧਿਰ ਹੋਵੇ ਜਿਹਦਾ ਮੂੰਹ ਦਿੱਲੀ ਨੂੰ ਛੱਡ ਕੇ ਪੰਜਾਬ ਵੱਲ ਹੋਵੇ ਸੋ ਤੁਸੀਂ ਸਾਰੇ ਅੱਜ ਅਸੀਂ ਤੁਹਾਨੂੰ ਇਹਨਾਂ ਵੀਰਾਂ ਨੂੰ ਇੱਥੇ ਮਲਾਉਣ ਆਏ ਆ ਬਹੁਤ ਸਾਨੂੰ ਖੁਸ਼ੀ ਆ ਇਸ ਗੱਲ ਦੀ ਕਿ ਇਹਨਾਂ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਇੱਕ ਭਰੋਸੇਯੋਗਤਾ ਆਪਣੀ ਉਹ ਪ੍ਰਗਟ ਕੀਤੀ ਐ ਔਰ ਸਾਨੂੰ ਇਹ ਅਹਿਸਾਸ ਦਵਾਇਆ ਕਿ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਆ ਉਹਦੇ ਵਿੱਚ ਵੀ ਇਹ ਸਾਰੀ ਦੀ ਸਾਰੀ ਸੰਗਤ ਉੱਥੇ ਪਹੁੰਚ ਕੇ ਜਿਹੜਾ ਸਾਡਾ ਪੰਥਕ ਕੈਂਡੀਡੇਟ ਆ ਭਾਈ ਮਨਦੀਪ ਸਿੰਘ ਜੀ ਉਹਦਾ ਸਮਰਥਨ ਵੀ ਕਰਨਗੇ ਉਹਦੇ ਲਈ ਦਿਨ ਰਾਤ ਜਿੰਨੇ ਦਿਨ ਉਹ ਇਲੈਕਸ਼ਨ ਨਹੀਂ ਹੁੰਦੀ ਉੱਥੇ ਜਾ ਕੇ ਕੰਮ ਵੀ ਕਰਨਗੇ ਔਰ ਪੰਜਾਬ ਦੇ ਅੰਦਰ 2027 ਦੇ ਅੰਦਰ ਇੱਕ ਬਦਲਮਾ ਪੰਜਾਬ ਦਾ ਰਾਜ ਭਾਗ ਦੇਣ ਦੇ ਲਈ ਇਹ ਬਹੁਤ ਵੱਡਾ ਕੰਮ ਵੀ ਕਰਨਗੇ ਸੋ ਇਹਦੇ ਲਈ ਜੀ ਆਇਆਂ ਨੂੰ ਇਸ ਪਾਰਟੀ 'ਚ ਅਸੀਂ ਸਵਾਗਤ ਕਰਦੇ ਆਂ ਇਹ ਸਾਰੇ ਜਿੰਨੇ ਸਾਡੇ ਹਲਕੇ ਨੇ ਇਹਨਾਂ ਵਿੱਚ ਪਹਿਲਾਂ ਵੀ ਸਾਡੇ ਸੇਵਾਦਾਰ ਉੱਥੇ ਕੰਮ ਕਰ ਰਹੇ ਨੇ ਬਹੁਤ ਔਰ ਮਨ ਤਨ ਤਨ ਦੇਹੀ ਦੇ ਨਾਲ ਪਹਿਲਾਂ ਉਹਨਾਂ ਨੇ ਹੜਾਂ ਵਿੱਚ ਸੇਵਾ ਕੀਤੀ ਔਰ ਹੁਣ ਵੀ ਪਾਰਟੀਆਂ ਉਸ ਵਾਂਗਾਂ ਨਿਰੰਤਰ ਜੀ ਤਹੀ ਪਾਰਟੀ ਦੇ ਨਾਲ ਹੀ ਆ ਬਸ ਬਸਤਨਾ ਜਿਹੜੀ ਚੰਗੀਆਂ ਪਾਰਟੀਆਂ ਪਿਛਲੀਆਂ ਪੁਰਾਣੀਆਂ ਪਾਰਟੀਆਂ ਨੇ ਕਹਾਣੀ ਇੰਨਾ ਕਰ ਦਿੱਤਾ ਹਰ ਧਰਮ ਦਾ ਘਾਣ ਕੀਤਾ ਜੀ ਉਹਨਾਂ ਨੇ ਇੱਕ ਧਰਮ ਦਾ ਘਾਣ ਨਹੀਂ ਕੀਤਾ ਉਹਨਾਂ ਦੇ ਘਾਣ ਨਾਲ ਦੇਖ ਕੇ ਪੰਜਾਬ ਦਾ ਜੋ ਉਹਨਾਂ ਨੇ ਬੇੜਾ ਗਰ ਕਰ ਦਿੱਤਾ ਉਹਦੇ ਨਾਲ ਦੇਖ ਕੇ ਸਾਨੂੰ ਅਸੀਂ بڑے ਚਿਰ ਤੇ ਸੋਚਦੇ ਆਈ ਵੀ ਕੋਈ ਚੰਗੀ ਪਾਰਟੀ ਸਾਡੇ ਪੰਜਾਬ ਦੀ ਖੇਤਰੀ ਪਾਰਟੀ ਚੱਲ ਕੇ ਆਵੇ ਉੱਭਰ ਕੇ ਆਊਗੀ ਤੇ ਅਸੀਂ ਉਹਦੇ ਨਾਲ ਚੱਲ ਕੇ ਜਿਹੜਾ ਪੰਜਾਬ ਨੂੰ ਬਚਾ ਸਕਾਂਗੇ ਕਿਉਂਕਿ ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪਹਿਲੋ ਹੀ ਜਿਹੜੇ ਸਾਡੇ ਸਿੱਖ ਜਾਂ ਕਿਸੇ ਵੀ ਧਰਮ ਦੇ ਖਿਲਾਫ ਕੋਈ ਮਸਲਾ ਉੱਠਦਾ ਉਹਦੇ ਤੇ ਅਸੀਂ ਹਰ ਵਾਰੀ ਚੇਤਾਨਣ ਹਰ ਵਾਰ ਹਰ ਵਕਤ ਚੇਤਾਨਣ ਨੂੰ ਕੜੇ ਦਿੱਤਾ ਕਿਉਂਕਿ ਭਾਈ ਸਾਹਿਬ ਦੇ ਹੱਕ ਤੇ ਪਿੱਛੇ ਜਦੋਂ ਭਾਈ ਸਾਹਿਬ ਨੂੰ ਰੈਸਟ ਕੀਤਾ ਸੀਗਾ ਉਦੋਂ ਵੀ ਅਸੀਂ ਡੀਸੀ ਦਫ਼ਤਰ ਅੰਮ੍ਰਿਤਸਰ ਨੂੰ ਇੱਕ ਵੱਡਾ ਇਕੱਠ ਕਰਕੇ ਮੰਗ ਪੱਤਰ ਦਿੱਤਾ ਸੀ ਵੀ ਉਹਨਾਂ ਨੂੰ ਛੱਡਿਆ ਜਾਵੇ ਉਹਨਾਂ ਨੂੰ ਕਾਦੇ ਆਸਤੇ ਆਪਾਂ ਰੈਸਟ ਕੀਤਾ ਕਿਉਂਕਿ ਨਜਾਇਜ਼ ਕੀਤਾ ਉਹਨਾਂ ਨੂੰ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਇੰਨਾਂ ਪਾਰਟੀਆਂ ਦੇ ਮਾੜੇ ਹਾਲਾਤ ਵੇਖ ਕੇ ਜਿਹੜੇ ਪੰਜਾਬ ਪ੍ਰਤੀ ਮਾੜੇ ਹਾਲਾਤ ਆ ਕੋਣੀ ਵੇਖ ਲੋ ਇਹ ਝਾੜੂ ਸਰਕਾਰ ਪਿਛਲੀਆਂ ਸਰਕਾਰਾਂ ਬਾਦਲ ਸਰਕਾਰ ਆਈ ਉਹਨਾਂ ਨੇ ਸਿੱਖੀ ਦਾ ਘਾਣ ਕੀਤਾ ਬਾਕੀ ਧਰਮਾਂ ਦਾ ਵੀ ਨਾਲ ਉਹਨਾਂ ਹੀ ਘਾਣ ਕੀਤਾ ਇਸ ਕਰਕੇ ਜਿਹੜੀ ਇਹ ਆਪਣੀ ਝਾੜੂ ਸਰਕਾਰ ਆਈ ਇਹ ਵੀ ਹੁਣ ਪੰਚਾਇਤ ਦੀ ਜ਼ਮੀਨਾਂ ਜਿਹੜੀਆਂ ਸਾਡੀਆਂ ਬਿਜਲੀ ਘਰਾਂ ਦੀਆਂ ਜ਼ਮੀਨਾਂ ਵੇਚਣ ਨੂੰ ਗਾਂ ਇਹਨਾਂ ਨੇ ਰੋਕ ਬਣਾ ਲਿਆ ਪਹਿਲੋਂ ਲੈਂਡ ਪੂਲਿੰਗ ਲੈ ਕੇ ਆਏ ਸੀਗੇ ਇਹ ਕਰਕੇ ਇਹਨਾਂ ਨੂੰ ਦੱਤ ਪਾਉਣ ਵਾਸਤੇ ਜਿਹੜੀ ਚੰਗੇ ਹੱਥ ਵਿੱਚ ਕਲਮ ਜਾਣ ਦੀ ਲੋੜ ਆ ਤੇ ਚੰਗੇ ਹੱਥ ਵਿੱਚ ਕਲਬ ਜਾਊਗੀ ਤੇ ਪੰਜਾਬ ਦਾ ਭਲਾ ਹੋ ਸਕਦਾ ਇਸ ਕਰਕੇ ਅਸੀਂ ਆਪਣੀ ਸਮੁੱਚੀ ਟੀਮ ਵੱਲੋਂ ਭਾਈ ਸਾਹਿਬ ਦੀ ਪਾਰਟੀ ਦਾ ਭਾਈ ਅਮਰਪਾਲ ਸਿੰਘ ਜੀ ਦਾ ਵਾਰਸ ਪੰਜਾਬ ਖਾਲੀ ਤਨ ਵਾਰਸ ਪੰਜਾਬ ਦਾ ਡਟ ਕੇ ਸਾਥ ਪਹਿਲਾਂ ਵੀ ਦਿੰਦੇ ਆਏ ਹੁਣ ਵੀ ਡਟ ਕੇ ਸਾਥ ਦੇਾਂਗੇ ਤੇ ਇਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਤੇ ਇਹਨਾਂ ਜੀ ਤੁਸੀਂ ਸ਼ਾਮਲੀ ਸਮਝੋ ਅਸੀਂ ਇਹਨਾਂ ਦੇ ਨਾਲ ਹੀ ਚੱਲਣੇ ਹੁਣ ਵੀ ਸ਼ਾਮਲਾ ਜੀ ਤੇ ਆਪਾਂ ਇਹਨਾਂ ਨਾਲ ਪੂਰਾ ਡਟ ਕੇ ਚੱਲਾਂਗੇ ਸ਼ਾਮਲਾ ਜੀ ਇਹਨਾਂ ਦੇ ਭਾਈ ਅਸੀਂ ਪੰਜਾਬ ਦੇ ਵਿੱਚ ਉਹ ਚੰਗੀ ਧਿਰ ਲੈ ਕੇ ਆਉਣੀ ਹੈ ਅਸੀਂ ਪੰਜਾਬ ਬਚਾਉਣਾ ਅਹੀਂ ਉਹ ਜੁਨੀਨ ਦੀ ਮਰੋਣੀ पे ਇਥੇ ਆ ਜੁਨੀਨ ਸਾਡੀ ਜ਼ਰੂਰ ਆ ਠੀਕ ਹੈ ਅਸੀਂ ਚੰਗੇ ਲੋਕਾਂ ਦਾ ਸਾਥ ਦੇਣਾ ਵੋਟਾਂ ਦਾ ਹਰ ਇੱਕ ਜੁਨੀਨ ਨਾਲ ਆ ਪਾਉਦਾ ਬੋਟਾ ਲੈ ਕੇ ਘਰ ਰੱਖ ਕੇ ਬਿੰਦਾ ਇਹਦੀ ਸਾਰੀਆਂ ਜੁਨੀਨਾਂ ਪਾਉਂਦੀਆਂ ਜਿਹੜੀਆਂ ਦੂਜੇ ਸਾਡੇ ਭਰਾ ਉਹ ਵੀ ਪਾਉਂਦੇ ਮੇਰੀ ਉਹਨਾਂ ਨੂੰ ਅਪੀਲ ਆ ਚੰਗੇ ਬੰਦੇ ਵੋਟ ਕਰਕੇ ਚੰਗੀ ਧਿਰ ਨੂੰ ਗਾੜੀ ਲੈ ਕੇ ਹੀ ਇਹ ਪੰਜਾਬ ਦਾ ਭਲਾ ਹੋ ਸਕੇ ਇਹਨਾਂ ਲੋਕਾਂ ਨੂੰ ਭਜਾਈਏ ਜਿਹੜਾ 70 ਸਾਲ ਤੋਂ ਸਾਨੂੰ ਲੁੱਟਦੇ ਆ ਰਹੇ ਆ ਇਹਨਾਂ ਨੂੰ ਭਜਾਉਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਆ ਉਹ ਤਾਜੀ ਤਾਜੀ ਹੀ ਭਜਾ ਸਕਦੇ ਜੇ ਇਹ ਆਪਣੀ ਮਾਨਸਤਾ ਸਹੀ ਰੱਖ ਕੇ ਚੱਲਾਂਗੇ ਚੰਗੇ ਬੰਦੇ ਵੋਟ ਕਰਾਂਗੇ ਲੋਕਾਂ ਨੂੰ ਚੰਗੇ ਬੰਦੇ ਪ੍ਰੇਰਨਾ ਕਰਾਂਗੇ ਵੀ ਇਹ ਬੰਦੇ ਚੱਲ ਕੇ ਇਸ ਪਾਰਟੀ ਨੂੰ ਅੱਗੇ ਲੈ ਕੇ ਆਵਾਂਗੇ ਜਿੱਤ ਪੰਜਾਬ ਦਾ ਭਲਾ ਹੋ ਸਕੇ ਠੀਕ ਹੈ ਠੀਕ ਹੈ